ਮੈਂ ਲਾਇਆ ਹਿਸਾਬ, ਸੰਗਰੂਰ ਵਾਲਿਆਂ ਦੀ ਚੜ੍ਹਾਈ ਆ। ਇਸ ਵਕਤ ਆਪਾਂ ਕਰਨਾਟਕਾ ਦੇ ਵਿੱਚ ਖੜੇ ਆਂਗੇ, ਰਾਮੇਸ਼ਵਰਮ ਤੋਂ ਪੰਜਾਬ ਦੀ ਵਾਪਸੀ ਚੱਲ ਰਹੀ ਹੈਗੀ। ਲੰਘਦਿਆਂ ਨੂੰ ਆਹ ਬੋਰਡ ਨਿਗਾਹ ਪੈ ਗਿਆ, ਸੰਗਰੂਰ 1820 ਕਿਲੋਮੀਟਰ। ਜਿੱਦੇ ਦੇ ਹਜੇ ਚੱਲੇ ਆ, ਸਾਨੂੰ 1000 ਕਿਲੋਮੀਟਰ ਦੇ ਨੇੜੇ ਤੇੜੇ ਹੋ ਗਿਆ। 1000 ਕਿਲੋਮੀਟਰ ਦੇ ਵਿੱਚ ਸਾਨੂੰ ਪੰਜਾਬ ਦਾ ਤਾਂ ਛੱਡੋ, ਦਿੱਲੀ ਤੱਕ ਦਾ ਬੋਰਡ ਨਹੀਂ ਮਿਲਿਆ ਵੀ ਦਿੱਲੀ ਇੱਧਰ ਨੂੰ ਆ ਗਈ, ਇੰਨੇ ਕਿਲੋਮੀਟਰ ਆ। ਤੇ ਇਹ ਹੈਰਾਨੀ ਵਾਲੀ ਚੀਜ਼ ਸੀ, ਸੰਗਰੂਰ ਦਾ ਲੱਗਿਆ ਹੋਇਆ ਬੋਰਡ। 1820 ਕਿਲੋਮੀਟਰ ਰਹਿ ਗਿਆ ਸੰਗਰੂਰ ਆਪਾਂ ਨੂੰ ਇੱਥੋਂ ਅਜੇ। ਲੰਮੇ ਦਿਨ ਆ, ਪੂਰਾ ਸਾਊਥ ਇੰਡੀਆ ਦਾ ਆਪਾਂ ਕਵਰ ਕਰਕੇ ਆਏ ਆਂਗੇ। ਇਸ ਸਫ਼ਰ ਦੇ ਵਿੱਚ ਸਾਰਾ ਸਾਊਥ ਇੰਡੀਆ ਦਿਖਾਇਆ ਹੈਗਾ, ਕਿਵੇਂ ਦੇ ਲੋਕ ਆ, ਕਿਵੇਂ ਰਹਿੰਦੇ ਹੈਗੇ, ਖਾਣ ਪੀਣ ਕੀ ਹੈਗਾ। ਜਾ ਕੇ ਸਾਰਾ ਸਫ਼ਰਨਾਮਾ ਆਪਣੇ YouTube channel ਰਾਹਗੀਰ ਤੇ ਦੇਖੋ ਤੇ ਆ ਭੇਜ ਦਿਓ ਆਪਦੇ ਸੰਗਰੂਰ ਵਾਲੇ ਆੜੀ ਨੂੰ ਜਾਂ ਰਿਸ਼ਤੇਦਾਰਾਂ ਨੂੰ ਵੀ ਐਡੀ ਦੂਰ ਤੱਕ ਤੁਹਾਡੀ ਚੜ੍ਹਾਈ ਬਣੀ ਪਈ ਆ, ਬੋਰਡ ਲੱਗਿਆ ਪਿਆ 1820 ਕਿਲੋਮੀਟਰ। ਦੇਖਿਆ ਹਜੇ ਤੱਕ ਕਿਸੇ ਨੇ ਵੀ ਐਡੀ ਦੂਰ ਸੰਗਰੂਰ ਦਾ ਬੋਰਡ ਲੱਗਿਆ ਹੋਵੇ? ਮਾਰੀ ਵੀਰੇ ਮਾੜੀ ਜੀ ਜ਼ੂਮ ਉਹ ਤੇ, ਸੱਚੀਓਂ ਲੱਗਿਆ ਹੋਇਆ ਨੈਸ਼ਨਲ ਹਾਈਵੇ 52 ਤੇ।